ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਭਰਤੀ ਕਰ ਰਹੀ ਹੈ। ਆ ਤੁਸੀਂ ਦੇਖ ਰਹੇ ਹੋ, ਬਾਹਰ ਕਿਤੇ ਕੋਈ ਬੰਦੇ ਸਾਂਭ ਨਹੀਂ ਹੁੰਦੇ। ਮੈਂ ਆਪਣੀ ਜਾਨ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਲਾਈਆਂ ਸੀ, ਬਹੁਤ ਵੱਡਾ ਇੰਤਜ਼ਾਮ ਕੀਤਾ ਸੀ, ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਗੁਰੂ ਦੀ ਕਿਰਪਾ ਹੈ। ਜਿਹੜੇ ਬੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਉਹ ਕਦੇ ਬਚਿਆ ਨਹੀਂ। ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਚੱਲੇ ਹਾਂ। ਅੱਜ ਲੋਕ ਸੰਗਤ ਸਾਡੇ ਨਾਲ ਹੈ, ਆਪ ਮੁਹਾਰੇ ਲੋਕ ਆ ਰਹੇ ਨੇ। ਤੇ ਮੈਂ ਤਾਂ ਸਾਰਿਆਂ ਤੋਂ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਓਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਅੱਜ ਆਏ ਨੇ। ਸੋ ਉਸ ਗੱਲ ਦੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ।
ਸਰ, ਕੜੱਤਣ ਜਿਹੜੀ ਪੈਦਾ ਹੋਈ ਹੈ, ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ, ਵਿਧਾਨ ਸਭਾ ਚੋਣਾਂ ਇਕੱਠੀਆਂ ਲੜੀ ਗਈਆਂ। ਐਦਾਂ ਦੇ ਕੀ ਕਾਰਨ ਬਣੇ ਰੱਖੜਾ ਸਾਹਿਬ ਵੀ akali dal ਜਿਹੜਾ ਹੈਗਾ ਦੋ ਤਰ੍ਹਾਂ 'ਚ ਵੰਡਿਆ ਗਿਆ?
ਦੇਖੋ, ਉਹਦਾ ਬਹੁਤ ਵੱਡਾ ਕਾਰਨ ਹੈ। ਅਸੀਂ 4-5 ਸਾਲ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ।
ਭਾਈ ਸ਼ਾਂਤ ਹੋ
ਨਹੀਂ ਮੰਨੇ। ਅਸੀਂ ਕਹਿਣ ਲੱਗੇ ਵੀ ਟੈਂਪਰੇਰੀ ਛੱਡ ਦੇ ਤੂੰ, 6 ਮਹੀਨੇ ਖਾਤਰ ਛੱਡ ਦੇ, ਸਾਲ ਖਾਤਰ ਛੱਡ ਦੇ, ਪੰਜ ਮੈਂਬਰੀ ਕਮੇਟੀ ਬਣਾ ਦੇ, ਇੱਕ ਮੈਂਬਰ ਬਣਾ ਦੇ, ਜਿਹੜਾ ਮਰਜ਼ੀ ਕਰ ਦੇ, ਪਰ ਨਹੀਂ, ਪ੍ਰਧਾਨ ਤਾਂ ਰਹੂੰਗਾ ਤਾਂ ਮੈਂ ਹੀ ਰਹੂੰਗਾ, ਚਾਹੇ ਮੈਂ ਇਕੱਲਾ ਰਹਿ ਜਾਂ। ਇਹ ਤਾਂ ਅਣਸਰਦੇ ਨੂੰ ਕੋਈ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ, ਬਹੁਤ ਔਖਾ ਹੁੰਦਾ ਪਰਿਵਾਰ ਛੱਡਣਾ, ਆਪਣੇ ਘਰ ਚੋਂ ਅੱਡ ਹੋਣਾ, ਪਾਰਟੀ ਛੱਡਣੀ।
ਰੱਖੜਾ ਸਾਹਿਬ, ਗੱਲ ਘੁੰਮ ਘੁਮਾ ਕੇ ਅਕਾਲ ਤਖਤ ਤੇ ਆ ਜਾਂਦੀ ਹੈ। ਗੱਲ ਅਕਾਲ ਤਖਤ ਤੇ ਆ ਜਾਂਦੀ ਹੈ।
ਰੱਖੜਾ ਸਾਹਿਬ, ਦੋ ਭਰਤੀਆਂ ਹੋਈਆਂ ਨੇ ਜੀ।
ਅਕਾਲ ਤਖਤ ਸਿਰਮੌਰ ਸੰਸਥਾ ਹੈ, ਫਿਰ ਅਕਾਲ ਤਖਤ ਦੇ ਵਕਾਰ ਨੂੰ ਖੋਰਾ ਕੌਣ ਲਾ ਰਿਹਾ?
ਸਾਰੇ ਤੁਸੀਂ ਨਹੀਂ ਦੇਖ ਰਹੇ, ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ 2 ਦਸੰਬਰ ਨੂੰ ਕਿ 7 ਮੈਂਬਰੀ ਕਮੇਟੀ ਬਣਾਉਣੀ ਆ, 7 ਮੈਂਬਰੀ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ, ਆਧਾਰ ਕਾਰਡ ਦੇ ਨਾਲ ਕਾਪੀ ਭਰਤੀ ਹੋਊਗੀ। ਉਹ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ, ਉਹ ਮੂਹਰੇ ਆਊਗੀ।
ਫਿਰ ਧਾਮੀ ਤੇ ਬਡੂੰਗਰ ਕਿਉਂ ਭੱਜੇ ਜੀ? ਦਬਾਅ ਸੀ ਕੋਈ, ਪ੍ਰੈਸ਼ਰ ਸੀ?
ਕਿਉਂਕਿ ਦਬਾਅ ਸੀ, ਬਹੁਤ ਬੜਾ ਦਬਾਅ ਸੀ ਉਹਨਾਂ ਤੇ। ਇਹਨਾਂ ਨੂੰ ਇਹ ਸੀ ਕਿ ਇਹ ਛੱਡ ਜਾਣਗੇ, ਸੀਨੀਅਰ ਮੈਂਬਰ ਨੇ, ਬਾਕੀ ਪੰਜ ਮੰਗੇ ਖਿੰਡ ਜਾਣਗੇ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ। ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰੂਗਾ, ਅਸੀਂ ਇਨ ਬਿਨ ਲਾਗੂ ਕਰਾਂਗੇ।
ਰੱਖੜਾ ਸਾਹਿਬ, ਨਾਲ ਦੀ ਨਾਲ ਇਹ ਵੀ ਦੱਸ ਦਿਓ।
ਹਰਜਿੰਦਰ ਸਿੰਘ ਧਾਮੀ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹਨਾਂ ਨੇ ਜਿਹੜੀ ਆਪਣਾ ਲੋਕਾਂ ਤੋਂ ਵੀ ਐਡਵਾਈਸ ਮੰਗੀ ਹੈਗੀ ਕਿ ਪੰਥ ਨੂੰ ਕਿਵੇਂ ਚਲਾਉਣਾ।
ਉਹ ਵੀ ਇੱਕ ਗੱਲਾਂ ਗੱਲਾਂ ਪਤਾ ਕਰ
ਕਿਸ ਤਰ੍ਹਾਂ ਦੇਖਦੇ ਹੋ ਹਰਜਿੰਦਰ ਸਿੰਘ ਧਾਮੀ ਦੇ ਇਸ ਚੀਜ਼?
ਅੱਜ ਉਹ ਗੱਲ ਕਰ ਰਹੇ ਨੇ, ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ? ਕਿਹੜੇ ਪ੍ਰੈਸ਼ਰ ਥੱਲੇ ਕੱਢ ਕੇ ਜੀ? ਜਿਹੜੇ ਗਿਆਨੀ ਹਰਪ੍ਰੀਤ ਜੀ ਜਦੋਂ ਹਟਾਏ ਨੇ, ਕੀ ਉਹਨਾਂ ਦਾ ਬਣਦਾ ਸੀ ਹਟਾਉਣਾ? ਉਹ ਕਰ ਕਰਾ ਕੇ ਫਿਰ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ, ਕਿੰਨੇ ਲੋਕ ਗਏ, ਉਦੋਂ ਤਾਂ ਉਹ ਆਏ ਨਹੀਂ। ਜਦੋਂ ਇਹ ਬਜਟ ਪੇਸ਼ ਕਰਨਾ ਸੀ, ਕੱਲਾ ਸੁਖਬੀਰ ਵਗ ਗਿਆ, ਉੱਥੋਂ ਦੇ ਨਾਲ ਆ ਗਏ। ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ।
ਕਿੱਦਾਂ ਵੇਖ ਰਹੇ ਹੋ ਇਜਲਾਸ ਜਿਹੜਾ ਹੋਇਆ, ਕਿੱਦਾਂ ਦੇਖ ਰਹੇ ਹੋ?
ਰੱਖੜਾ ਸਾਹਿਬ, ਤੁਹਾਡੀ ਜਿਹੜੀ ਭਰਤੀ ਹੈ, ਇੱਕ ਮਿੰਟ, ਤੁਹਾਡੀ ਜਿਹੜੀ ਭਰਤੀ ਹੈ ਉਹ ਨਵਾਂ akali dal
ਰੱਖੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਦਾ ਦੌਰਾ ਕਰ ਰਹੇ।
ਕੱਲਾ ਕੱਲਾ ਕਰੋ
ਬਣਾਏਗੀ, ਤੁਸੀਂ ਆਪਣਾ ਪ੍ਰਧਾਨ ਚੁਣੋਗੇ ਜਾਂ ਫਿਰ ਇਕੱਠੀ ਕੀਤੀ ਜਾਊਗੀ ਦੋਨਾਂ ਦੀ ਭਰਤੀ?
ਨਾ ਇਕੱਠੀ ਹੋਣੀ ਹੈ, ਨਾ ਕੁਝ ਹੋਰ ਹੋਣਾ ਹੈ। ਅਸੀਂ ਉਹਨਾਂ ਨਾਲ ਤਾਂ ਰਲ ਹੀ ਨਹੀਂ ਸਕਦੇ, ਉਹਨਾਂ ਨਾਲ ਤਾਂ ਅਸੀਂ ਰਲ ਹੀ ਨਹੀਂ ਸਕਦੇ।
ਜੀ।
ਤੇ ਉਹ ਵਿੱਚ ਵਿੱਚ ਬਿਆਨਬਾਜ਼ੀ ਵੀ ਕਰਦੇ ਨੇ ਜੀ ਬੀਜੇਪੀ
ਤੇ ਅਸੀਂ
ਸਵਾਲ
ਦੀ
ਮੈਂ ਕਹਿੰਦਾ ਸਾਰੇ ਪੰਜਾਬੀ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ। ਸੁਖਬੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ, ਕਿਉਂਕਿ ਉਹਨੇ ਐਡੀਆਂ ਐਡੀਆਂ ਗਲਤੀਆਂ ਕੀਤੀਆਂ, ਐਡੇ ਬਲੰਡਰ ਕੀਤੇ ਨੇ, ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ। ਹੋਰ ਸਾਰਾ ਪੰਥ ਇਕੱਠਾ ਹੋ ਸਕਦਾ, ਪਰ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ।
ਰੱਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਵਿਦੇਸ਼ ਦੇ ਵਿੱਚ ਗਏ ਪਏ ਨੇ, ਉਹਨਾਂ ਦਾ ਦੌਰਾ ਚੱਲ ਰਿਹਾ, ਸੰਗਤਾਂ ਉੱਥੇ ਇਕੱਠੀਆਂ ਹੋ ਰਹੀਆਂ ਨੇ। ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਿਦੇਸ਼ਾਂ ਦੀ ਧਰਤੀ ਤੋਂ ਉਲੀਕਿਆ ਜਾਊਗਾ ਵੀ ਸੁਧਾਰ ਲਹਿਰ ਵਾਲੇ ਜੇ ਉੱਥੇ ਜਾਣਗੇ ਤਾਂ ਉਹਨਾਂ ਨੂੰ ਲੱਗਦਾ ਹੁਣ ਵਿਦੇਸ਼ਾਂ ਵਾਲੇ ਵੀ ਜੁੜਨੇ ਸ਼ੁਰੂ ਹੋ ਗਏ ਨੇ।
ਵਿਦੇਸ਼ਾਂ ਤੋਂ ਹੀ ਟੈਲੀਫੋਨ ਆ ਰਹੇ ਸਨ, ਵਿਦੇਸ਼ਾਂ ਤੋਂ ਸਾਰਾ। ਅੱਜ ਜਿਹੜਾ ਪੰਜਾਬ ਹੈ ਬਹੁਤਾ ਬਾਹਰ ਵੱਸਦਾ ਹੈ। NRI Punjab ਦੇ ਵਿੱਚ ਉਹਨਾਂ ਦਾ ਤੇ ਹੈ ਲੱਗੇ ਹੋਏ ਨੇ ਨਾਲ ਸਾਡੇ। ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਪਰ ਇਹਨਾਂ ਨੇ ਜੋ ਜ਼ਿਆਦਤੀ ਕੀਤੀ, ਜੋ ਆਪ ਭੁਗਤ ਰਹੇ ਨੇ, ਸਾਡੇ ਕਹਿਣ ਦੀ ਲੋੜ ਨਹੀਂ, ਨਾ ਕੋਈ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਮੱਥਾ ਨਹੀਂ ਲਾ ਸਕਦਾ। ਜਿਹਨੇ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਹੈ। ਸੋ ਤੁਸੀਂ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ, ਕਿੰਨਾ ਕੁਝ ਕੀਤਾ, ਪਰ ਜਿਹੜਾ ਅੱਜ ਉਤਸ਼ਾਹ ਹੈ, ਇੰਨਾ ਉਤਸ਼ਾਹ ਕਦੇ ਹੋਇਆ? ਇਹ ਕਿਉਂ ਹੈ? Because Shri Akal Takht Sahib.
Rakhra ਸਾਹਿਬ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰਤਾ ਜਥੇਬੰਦਕ ਢਾਂਚੇ ਚੋਣਾਂ ਦਾ, ਤਾਂ ਕੀ ਸ੍ਰੀ ਅਕਾਲ ਤਖਤ ਸਾਹਿਬ ਇਹ ਆਦੇਸ਼ ਜਾਰੀ ਕਰ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਭਰਤੀ ਹੈ ਰੋਕ ਲੱਗੀ ਜਾਵੇ ਜਾਂ ਜਥੇਬੰਦਕ ਜਿਹੜਾ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ?
ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜੋ ਉਹਨਾਂ ਨੇ ਕਿਹਾ, ਜੋ ਹੁਕਮ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਕਹੀਏ, ਅਸੀਂ ਇਹ ਗੱਲ ਕਹਾਂਗੇ, ਉਹ ਕਹਿਣੋਂ ਕਹਾਂਗੇ, ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਕਹਿ ਸਕਦਾ। ਜੋ ਉਹਨਾਂ ਦਾ ਹੁਕਮ ਹੋਊਗਾ ਇਨ ਬਿਨ ਲਾਗੂ ਹੋਊਗਾ। ਜਿਹੜਾ ਨਹੀਂ ਮੰਨੂਗਾ ਉਹ ਖਤਮ ਹੋ ਜਾਊਗਾ।
ਰੱਖੜਾ ਸਾਹਿਬ, 25 ਐਕਟ ਬਣਿਆ ਹਟਾਉਣ ਦਾ ਜਿਵੇਂ ਵਿਧਾਨ ਹੈ, ਕਾਨੂੰਨ, ਤੁਹਾਨੂੰ ਨਹੀਂ ਲੱਗਦਾ ਵੀ ਕਾਨੂੰਨ ਇਦਾਂ ਦਾ ਹੈ ਹੀ ਨਹੀਂ?
ਇਹ ਕਾਨੂੰਨ ਤਾਂ ਇਹਨਾਂ ਨੇ ਆਪ ਬਣਾ ਲਿਆ। ਤੁਸੀਂ ਸੁਣੀ ਨਹੀਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਗੱਲ ਕਿ ਆ ਕੇ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੱਸਦੇ ਨੇ ਕਿ ਤੁਹਾਡੀ ਆਵਾਜ਼ ਹੈ ਉਹ ਸ਼੍ਰੀ ਅਕਾਲ ਤਖਤ ਦੇ ਚਾਰ ਦੀਵਾਰੀ ਦੇ ਵਿੱਚ ਹੀ ਹੈ, ਬਾਹਰ ਨਹੀਂ ਜਾ ਸਕਦੇ। ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਦੇ ਸਿੱਖਾਂ ਕੋਲ ਜਾਂਦੀ ਹੈ। ਅੱਜ ਉਹ ਦੱਸਤਾ ਲੋਕਾਂ ਨੇ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਆਵਾਜ਼ ਸਾਰੇ ਦੁਨੀਆ ਦੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠੇ ਨੇ, ਉੱਥੇ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ।
ਰੱਖੜਾ ਸਾਹਿਬ, ਜੇਕਰ ਤੁਹਾਡਾ akali dal ਬਣਦਾ ਹੈ ਤਾਂ ਕੀ ਅਗਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਦੇ ਨਾਲ ਅਲਾਈਅੰਸ ਦੇ ਵਿੱਚ ਜਾਓਗੇ ਜਾਂ ਫਿਰ ਇਕੱਲੇ ਆਪਣੇ ਦਮ ਦੇ ਉੱਤੇ?
ਇਹ ਤਾਂ ਗੁਰੂ ਨੇ ਦੱਸਣਾ, ਸੱਚੇ ਪਾਤਸ਼ਾਹ ਨੇ ਦੱਸਣਾ ਹੈ, ਉਹਦੀ ਮਿਹਰ ਨਾਲ ਹੋਣਾ ਹੈ।
ਪਹਿਲਾ ਪੰਥ ਹੈ,
ਅੱਜ ਤਾਂ ਪੰਥ ਤਕੜਾ ਕਰਨਾ ਹੈ। ਸਾਡੀ ਇੱਕੋ ਇੱਕ ਗੱਲ ਹੈ ਕਿ ਪੰਥ ਨੂੰ ਤਕੜਾ ਕਿਵੇਂ ਕਰਨਾ।
ਪਰ ਸ਼ਹਿਰਾਂ ਦੇ ਵਿੱਚ ਲੋਕ ਰਾਏ ਚੱਲ ਰਹੀ ਹੈ ਵੀ ਜੇ ਬੀਜੇਪੀ ਨਾਲ ਪੈਚਅਪ ਹੋਏਗਾ ਤਾਂ ਹੀ akali dal ਰਾਈਜ਼ ਕਰੇਗਾ।
ਉਹ ਟੂ ਮਚੂਰ ਹੈ
ਮੈਂ ਕਹਿੰਦਾ ਜੋ ਪੰਥ ਕਹੂਗਾ ਅਸੀਂ ਤਾਂ ਪੰਥ ਦੇ ਮੁਤਾਬਕ ਚੱਲਣਾ ਹੈ, ਜੋ ਗੁਰੂ ਕਹੂਗਾ ਉਹ ਕਰਨਾ ਹੈ। ਧੰਨਵਾਦ।
ਰੱਖੜਾ ਸਾਹਿਬ।
ਰੋਲ ਹੈ।
ਹਾਂਜੀ, ਰੋਲ ਹੈ। ਸਰ, ਅੱਜ ਜਿਹੜਾ ਹੈਗਾ ਭਰਤੀ ਪ੍ਰਕਿਰਿਆ, ਅਸਲ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਹੈ।
ਜੀ।
ਜਿਹੜੀ ਪਹਿਲੀ ਭਰਤੀ ਪ੍ਰਕਿਰਿਆ ਤੇ ਹੁਣ ਦੇ ਵਿੱਚ ਕੀ ਫਰਕ ਹੈ ਜੀ? ਇਹ ਜਿਹੜੀ ਹੈ ਇੱਕ ਦੁਵਿਧਾ ਹੈਗੀ ਆ ਆਮ ਜਨਤਾ ਦੇ ਵਿੱਚ, ਉਹਨੂੰ ਦੱਸੋ।
ਇਹ ਜਿਹੜੀ ਭਰਤੀ ਪ੍ਰਕਿਰਿਆ ਹੈਗੀ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਹੁਕਮਨਾਮਾ ਜਾਰੀ ਹੋਇਆ ਸੀ, ਉਹਦੇ ਮੁਤਾਬਕ ਹੋ ਰਹੀ ਹੈ। ਪਹਿਲਾਂ ਇਹ ਪੰਥ ਦੀ ਭਰਤੀ ਹੈ, ਪਹਿਲਾਂ ਬੰਦਿਆਂ ਦੀ ਭਰਤੀ ਸੀਗੀ, ਹੁਣ ਭਰਤੀ ਹੋ ਰਹੀ ਹੈ। ਪਤਾ ਲੱਗਦਾ ਵੀ ਭਰਤੀ ਚੱਲਦੀ ਹੈ। ਉਹ ਕਹਿੰਦੇ ਜੀ ਸਾਡੀ ਭਰਤੀ ਲੱਖਾਂ 'ਚ ਹੈ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ ਭਰਤੀ ਹੋਈ ਕਦੋਂ ਹੈ। ਅੰਦਰ ਵੜ ਕੇ ਪਰਚੀਆਂ ਕੱਟ ਕੇ ਨਹੀਂ ਪਾਰਟੀ ਖੜੀ ਹੁੰਦੀ ਹੈਗੀ। ਇਹ ਜਿਹੜੀ ਹੈਗੀ ਪਾਰਟੀ, ਇਹ ਪੰਥਕ ਪਾਰਟੀ ਹੈ, ਜਥੇਦਾਰਾਂ ਦੀ ਪਾਰਟੀ ਹੈ, ਕਿਰਤੀ ਤੇ ਕਿਸਾਨਾਂ ਦੀ ਪਾਰਟੀ ਹੈ। ਤੁਸੀਂ ਵੇਖ ਰਹੇ ਹੋ ਜਿਹੜਾ ਇਕੱਠ ਪਹੁੰਚਿਆ ਅੱਜ, ਕਿਰਤੀ ਕਿਸਾਨਾਂ ਤੇ ਮਜ਼ਦੂਰਾਂ ਦਾ ਇਕੱਠ ਹੈ ਇਹ।
akali dal ਨੂੰ ਪਿਆਰ ਕਰਨ ਵਾਲਿਆਂ ਦਾ ਇਕੱਠ ਹੈ। ਵਿਅਕਤੀ ਵਿਸ਼ੇਸ਼ ਆਪਣੀ ਭਰਤੀ ਕਰ ਸਕਦਾ, ਕੋਈ ਰੌਲਾ ਨਹੀਂ, ਪਰ ਸ਼੍ਰੋਮਣੀ akali dal ਸ਼ਹੀਦਾਂ ਦੀ ਜਥੇਬੰਦੀ ਹੈ, ਪੰਥ ਦੀ ਜਥੇਬੰਦੀ ਹੈ, ਇਹਦੀ ਭਰਤੀ ਪੰਥ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਹੋ ਰਹੀ ਹੈ ਜੋ ਭਰਤੀ ਹੋ ਰਹੀ ਹੈ ਜੀ।